ਟੀਵੀ AHI 24 news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਪੰਜਾਬ ਸਰਕਾਰ ਵੱਲੋਂ ਆਮ ਲੋਕਾਂ ਨੂੰ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਵਾਉਣ ਲਈ ਸ਼ੁਰੂ ਕੀਤੀ ਮੁੱਖ ਮੰਤਰੀ ਤੀਰਥ ਯਾਤਰਾ ਤਹਿਤ ਅੱਜ ਬੱਸ ਸਟੈਂਡ ਧਾਰੀਵਾਲ ਤੋਂ 43 ਸਵਾਰੀਆਂ ਨਾਲ ਭਰੀ ਬੱਸ ਸ੍ਰੀ ਦਮਦਮਾ ਸਾਹਿਬ, ਤਲਵੰਡੀ ਸਾਬੋ ਅਤੇ ਸ੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਲਈ ਰਵਾਨਾ ਹੋਈ। ਇਸ ਬੱਸ ਨੂੰ ਨਗਰ ਕੌਂਸਲ ਧਾਰੀਵਾਲ ਦੇ ਪ੍ਰਧਾਨ ਅਸ਼ਵਨੀ ਦੁੱਗਲ ਅਤੇ ਨੈਸ਼ਨਲ ਅਵਾਰਡ ਪ੍ਰਾਪਤ ਸਰਪੰਚ ਅਤੇ ਬਲਾਕ ਪ੍ਰਧਾਨ ਮੈਡਮ ਜਤਿੰਦਰ ਕੌਰ ਖੁੱਡੀ ਨੇ ਸਾਂਝੇ ਤੌਰ ਤੇ ਹਰੀ ਝੰਡੀ ਵਿਖਾ ਕੇ ਰਵਾਨਾ ਕੀਤਾ। ਮੁੱਖ ਮੰਤਰੀ ਤੀਰਥ ਯਾਤਰਾ ਬੱਸ ਸਟੈਂਡ ਦੇ ਰਵਾਨਾ ਹੋਣ ਤੋਂ ਪਹਿਲਾਂ ਐਸਐਮਓ ਧਾਰੀਵਾਲ ਡਾਕਟਰ ਮਨਿੰਦਰਜੀਤ ਸਿੰਘ ਦੇ ਆਦੇਸ਼ਾਂ ਤਹਿਤ ਸਿਹਤ ਵਿਭਾਗ ਦੀ ਟੀਮ ਵੱਲੋਂ ਸਾਰੇ ਯਾਤਰੀਆਂ ਦਾ ਚੈੱਕ ਅਪ ਕਰਕੇ ਲੋੜੀਂਦੀਆਂ ਦਵਾਈਆਂ ਮੁਫਤ ਦਿੱਤੀਆਂ ਗਈਆਂ। ਧਾਰਮਿਕ ਸਥਾਨਾਂ ਦੇ ਦਰਸ਼ਨਾਂ ਲਈ ਬਲਾਕ ਪ੍ਰਧਾਨ ਬੀਬੀ ਸੁਖਵਿੰਦਰ ਕੌਰ ਬਾਜਵਾ ਸਮੇਤ ਜਾ ਰਹੇ ਵਿਅਕਤੀਆਂ ਅਤੇ ਔਰਤਾਂ ਨੇ ਪੰਜਾਬ ਸਰਕਾਰ ਦੇ ਉਪਰਾਲੇ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੀ ਸੋਚ ਸਦਕਾ ਅਤੇ ਸੂਬਾ ਸਕੱਤਰ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਦੇ ਯਤਨਾਂ ਕਰਕੇ ਉਹਨਾਂ ਨੂੰ ਅੱਜ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਨ ਦਾ ਸੁਭਾਗਾ ਸਮਾਂ ਮਿਲਿਆ ਹੈ। ਜਦ ਕਿ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਨ ਜਾ ਰਹੀਆਂ ਸੰਗਤਾਂ ਵਾਸਤੇ ਪੰਜਾਬ ਸਰਕਾਰ ਤੋਂ ਇਲਾਵਾ ਪ੍ਰਧਾਨ ਅਸ਼ਵਨੀ ਦੁੱਗਲ ਵੱਲੋਂ ਫਰੂਟ ਸਮੇਤ ਖਾਣ ਪੀਣ ਦਾ ਸਮਾਨ ਵੀ ਦਿੱਤਾ ਗਿਆ। ਇਸ ਮੌਕੇ ਤੇ ਆਮ ਆਦਮੀ ਪਾਰਟੀ ਸੋਸ਼ਲ ਮੀਡੀਆ ਇੰਚਾਰਜ Gursahib Singh Devi Das, social media incharge Gurjeet Singh Minta ਉਰਫ ਮਿੰਟਾ ਆਲੋਵਾਲ, ਬਲਾਕ ਪ੍ਰਧਾਨ ਰਮੇਸ਼ ਮੇਸਾ, ਬਲਾਕ ਪ੍ਰਧਾਨ ਰਮਨਦੀਪ ਸਿੰਘ ਵਾਲਾ, ਯੂਥ ਆਗੂ ਮਾਈਕਲ ਸਹੋਤਾ, ਡਾਕਟਰ ਇਮੈਨੂਅਲ ਕੰਗ, ਰਵਿੰਦਰ ਭੱਟੀ, ਹਨੀ ਪੀਏ, ਕਾਉਂਸਲਰ ਪੂਨਮ ਦੇ ਬੇਟਾ ਅਤੇ ਆਮ ਆਦਮੀ ਪਾਰਟੀ ਐਸਸੀ ਵਿੰਗ ਦੇ ਜੁਆਇੰਟ ਸਕੱਤਰ ਨਤਿਸ਼ ਮਸਤਾਨਾ ਤੋਂ ਇਲਾਵਾ ਹੋਰ ਹਾਜ਼ਰ ਸਨ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਤੀਰਥ ਯਾਤਰਾ ਜਿਹੜੀ ਸ਼ੁਰੂ ਕੀਤੀ ਸੀ, ਅੱਜ ਬੱਸ ਚੱਲੀ ਆ, ਕਿਹੜੇ ਥਾਂ ਤੇ ਚੱਲੀ ਆ ਤੇ ਉਸ ਬਾਰੇ ਦੱਸ ਦਿਓ ਜਰਾ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਸਾਰੇ ਯਾਤਰੀਆਂ ਦੇ ਵਾਹਿਗੁਰੂ ਜੀ ਦੀ ਕਿਰਪਾ ਬਣੀ ਰਹੇ ਤੇ ਅਸੀਂ ਆਪਣੇ ਬਹੁਤ ਹੀ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਅਤੇ ਨਾਲ ਹੀ ਸਾਡੇ ਜੋ ਸਰਦਾਰ ਹਲਕਾ ਇੰਚਾਰਜ ਸਰਦਾਰ ਜਗਰੂਪ ਸਿੰਘ ਸੇਖਵਾਂ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਉਹ ਧਾਰੀਵਾਲ ਦੀ ਜਿਹੜੇ ਪਬਲਿਕ ਆ, ਉਹਨਾਂ ਵਾਸਤੇ ਉਹਨਾਂ ਨੇ ਇੱਕ ਇਹ ਤੀਰਥ ਯਾਤਰਾ ਬੱਸ ਭੇਜੀ ਆ, ਜੋ ਕਿ ਸਾਡੇ ਧਾਰੀਵਾਲ ਤੋਂ ਅੱਜ ਸਵੇਰੇ ਚੱਲਣ ਲੱਗੀ ਹੈ ਹੁਣ ਤੇ ਦਰਬਾਰ ਸਾਹਿਬ ਜਾਏਗੀ। ਦਰਬਾਰ ਸਾਹਿਬ ਤੋਂ ਜਾਂਦੇ ਗੁਰੂ ਮਹਾਰਾਜ ਦੇ ਦਰਸ਼ਨ ਕਰਦੇ ਕਰਦੇ ਗੁਰਦੁਆਰਾ ਸਾਹਿਬ ਸਾਬੂ ਕੀ ਤਲਵੰਡੀ, ਦਮਦਮਾ ਸਾਹਿਬ ਹੋ ਕੇ ਜਿੰਨੇ ਵੀ ਰਾਹ 'ਚ ਗੁਰਦੁਆਰਾ ਸਾਹਿਬ ਆਉਣਗੇ, ਉਹਨਾਂ ਦੀ ਤੀਰਥ ਯਾਤਰਾ ਪੂਰੀ ਸਫਲ ਕਰਕੇ ਤੇ ਫਿਰ ਵਾਪਸ ਕੱਲ੍ਹ ਦੁਬਾਰਾ ਇੱਥੇ ਪਹੁੰਚਣਗੇ। ਮੈਂ ਆਪਣੇ ਵੱਲੋਂ ਤੇ ਆਪਣੇ ਸਮੂਹ ਸਾਥੀਆਂ ਵੱਲੋਂ, ਆਮ ਪਾਰਟੀ ਵੱਲੋਂ ਤੇ ਭਗਵੰਤ ਮਾਨ ਜੀ ਦਾ ਦਿਲੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਇਹ ਬਹੁਤ ਵਧੀਆ ਉਹਨਾਂ ਦਾ ਉਪਰਾਲਾ ਵਾ, ਜਿਹੜੇ ਸਾਡੇ ਧਾਰੀਵਾਲ ਦੇ ਲੋਕਾਂ ਵਾਸਤੇ ਇਹ ਯਾਤਰਾ ਸ਼ੁਰੂ ਕੀਤੀ ਆ। ਲੋਕੀ ਬੜਾ ਆਨੰਦ ਲੈ ਰਹੇ ਨੇ, ਬੜੀਆਂ ਅਸੀਸਾਂ ਦੇ ਰਹੇ ਨੇ ਭਗਵੰਤ ਮਾਨ ਜੀ ਨੂੰ ਵੀ ਇਹ ਬਹੁਤ ਹੀ ਵਧੀਆ ਇਹਨਾਂ ਦਾ ਕੰਮ ਆ, ਜਿਹੜੇ ਸਾਨੂੰ ਗੁਰੂ ਮਹਾਰਾਜ ਦੇ ਦਰਸ਼ਨ ਕਰਾ ਰਹੇ ਨੇ। ਮੈਂ ਆਪਣੇ ਵੱਲੋਂ ਸਮੂਹ ਸਾਰਿਆਂ ਨੂੰ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਧੰਨਵਾਦ ਕਰਦਾ ਜੀ।
ਸਭ ਤੋਂ ਪਹਿਲਾਂ ਤੇ ਮੈਂ ਸਾਡੇ ਹਲਕਾ ਇੰਚਾਰਜ ਭਾਜੀ ਜਗਰੂਪ ਸਿੰਘ ਜੀ ਸੇਖਵਾਂ ਸਾਹਿਬ ਦਾ ਧੰਨਵਾਦ ਕਰਨੀ ਹੈ ਕਿ ਜਿਨ੍ਹਾਂ ਦੇ ਉਪਰਾਲਾ ਸਦਕਾ ਅੱਜ ਧਾਰੀਵਾਲ ਤੋਂ ਜਿਹੜੀ ਇਹ ਯਾਤਰਾ ਬੱਸ ਸ਼ੁਰੂ ਹੋਈ ਹੈ ਤੇ ਮਾਨ ਸਰਕਾਰ ਵੱਲੋਂ ਇਹ ਜੋ ਉਪਰਾਲਾ ਕੀਤਾ ਗਿਆ ਬਹੁਤ ਵਧੀਆ ਜੀ। ਅੱਜ ਇਹ ਬੱਸ ਜਿਹੜੀ ਹੈ ਸ੍ਰੀ ਦਮਦਮਾ ਸਾਹਿਬ ਤੋਂ ਹੁੰਦੀ ਹੋਈ ਹਰਿਮੰਦਰ ਸਾਹਿਬ, ਅਨੰਦਪੁਰ ਸਾਹਿਬ ਪਹੁੰਚੇਗੀ ਤੇ ਕੱਲ ਨੂੰ ਇਹਨਾਂ ਦੀ ਵਾਪਸੀ ਹੈ ਤੇ ਇਹ ਸੰਗਤਾਂ ਜਿਹੜੀਆਂ ਜਾ ਰਹੀਆਂ ਨੇ ਯਾਤਰਾ ਵਾਸਤੇ, ਇਹ ਕਦੀ ਹੋ ਹੀ ਨਹੀਂ ਸਕਦਾ ਕਿ ਗਰੀਬ ਲੋਕ ਜਿਹੜੇ ਯਾਤਰਾ ਕਰ ਪਾਉਣ ਤੇ ਬੜੇ ਵਧੀਆ ਉਪਰਾਲੇ ਦੇ ਕਰਕੇ ਸਰਕਾਰ ਦੇ ਨਾਲ ਇਹ ਗਰੀਬ ਲੋਕ ਜਿਹੜੇ ਗੁਰਧਾਮਾਂ ਦੇ ਦਰਸ਼ਨ ਕਰ ਰਹੇ ਆ ਜੀ। ਬਹੁਤ ਵਧੀਆ ਜੀ, thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਾਕ ਪ੍ਰਧਾਨ ਸੁਖਵਿੰਦਰ ਕੌਰ ਬਾਜਵਾ। ਅਸੀਂ ਅੱਜ ਤੀਰਥ ਤੇ ਬੱਸ ਲੈ ਕੇ ਚੱਲੇ ਆ। ਇਹ ਸਾਨੂੰ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਚਲੋ ਇਹ ਸਰਕਾਰ ਨੇ ਸਾਡਾ ਜਿਹੜਾ ਇਹ ਮੁਹਿੰਮ ਤੋਰੀ ਹੈ ਵੀ ਤੀਰਥ ਯਾਤਰਾ ਤੇ ਜਾਣਾ। ਅਸੀਂ ਤੋਂ ਪਹਿਲਾਂ ਦਰਬਾਰ ਸਾਹਿਬ ਜਾਣਾ, ਫਿਰ ਅਸੀਂ ਦਮਦਮਾ ਸਾਹਿਬ, ਫਿਰ ਜਿਹੜੇ ਗੁਰਦੁਆਰੇ ਰਸਤੇ ਦੇ ਵਿੱਚ ਆਉਣਗੇ ਉੱਥੇ ਵੀ ਇਹਨਾਂ ਨੂੰ ਦਰਸ਼ਨ ਕਰਾਵਾਂਗੇ। ਵੇਖੋ, ਕਈ ਕਿੰਨੀਆਂ ਅਸੀਸਾਂ ਦੇਣਗੇ ਜਿਹੜੇ ਅੱਜ ਤੱਕ ਅਜੇ ਤੱਕ ਦਰਬਾਰ ਸਾਹਿਬ ਹੀ ਨਹੀਂ ਗਏ, ਕਿ ਉਹਨਾਂ ਕੋਲ ਨਹੀਂ ਖਰਚਾ, ਨਹੀਂ ਉਹ ਜਾ ਸਕਦੇ। ਤੇ ਇਹ ਅਸੀਂ ਬਹੁਤ ਬਹੁਤ ਧੰਨਵਾਦ ਕਰਨੇ ਆ।